ਲੈਣੀ ਅਸੈਸਰੀ ਦੇ ਨਾਲ ਹੋਣਗੇ ਪੀਸ ਵੀਰੇ, ਜਿਵੇਂ ਸਾਢੇ ਪੰਜ ਸੌ ਰੁਪਏ ਦੀ ਰੇਂਜ ਚ ਹੈਗੀ ਜੀ।
ਠੀਕ ਹੈ ਜੀ।
ਸਾਰੇ ਤਰ੍ਹਾਂ ਦੀ ਵੈਰਾਈਟੀ ਹੋਊਗੀ ਜੀ ਆਪਣੇ ਕੋਲੇ, ਐ ਨਹੀਂ ਵੀ ਇੱਕ ਦੀ ਤਰ੍ਹਾਂ ਦੀ ਹੋਊਗੀ। ਆਹ ਦੇਖੋ, ਜਿਨ੍ਹਾਂ ਨੇ ਬਾਹਰ ਬੂਰ ਜਾਣਾ ਵੀਰੇ, ਫੁੱਲ ਸਕੈਨਰ ਨਾਲ ਮਾਲ ਹੋਊਗਾ।
ਲੈ ਮਿੱਤਰੋ, ਸੇਲ ਵਾਲਾ ਕੱਪੜਾ ਵੀ ਹੈਗਾ ਤੇ ਉਹਦੇ ਨਾਲ ਆ ਦਿਖਾਓ ਵੀ, ਫੁੱਲ ਮਾਰਕਾ ਲੱਗਿਆ ਵਾ ਕਹਿੰਦਾ ਬਾਈ, ਕਹਿੰਦਾ ਟੀ-ਸ਼ਰਟਾਂ ਦੇ ਉੱਪਰ।
ਆਹ ਦੇਖੋ, ਸ਼ੋਰੂਮ ਵਾਲੇ ਆਰਟੀਕਲ ਹੋਣਗੇ ਵੀਰੇ। ਹਾਂ, ਸਾਢੇ ਪੰਜ ਸੌ ਰੁਪਏ ਦੀ ਵੀਰੇ, ਫੁੱਲ ਗਾਰੰਟੀ ਹੋਊਗੀ ਕੱਪੜੇ ਦੀ, ਪੂਰਾ ਵਧੀਆ ਮਾਲ ਹੋਊਗਾ, ਇਹ ਨਹੀਂ ਬਈ ਦੇਸੀ ਹੋਊਗਾ।
ਅੱਛਾ ਜੀ, ਠੀਕ ਆ। ਬਾਕੀ ਉਹ ਪੰਜਾਬੀ ਮਾਂ ਬੋਲੀ ਲਈ ਦਿਖਾਏ, ਕੀ ਰੇਟ ਹੈ ਇਹਦਾ?
ਇਹ ਬਾਈ ਸਾਢੇ ਤਿੰਨ ਸੌ।
ਆਹ ਕੋਈ ਮੇਰਾ ਵੀਰ ਪੰਜਾਬੀ ਮਾਂ ਬੋਲੀ ਲੈਣਾ ਚਾਹੁੰਦਾਗਾ, ਆ ਤੁਸੀਂ ਦੇਖ ਸਕਦੇ ਆ।
ਇਹਦੇ 'ਚ ਜੇ ਸਸਤੀ ਲੈਣੀ ਆ ਦੋ ਸੌ ਰੁਪਏ ਵਾਲੀ ਵੀ ਮਿਲ ਜੂ ਬਾਈ। ਇਹਦੇ ਜੇ ਸਸਤੀ ਲੈਣੀ ਆ ਤਾਂ ਦੋ ਸੌ ਰੁਪਏ ਵਾਲੀ ਵੀ ਮਿਲ ਜੂ ਆਪਣੇ ਕੋਲ, ਸਾਰੇ ਤਰ੍ਹਾਂ ਦੀ ਵੀ ਹੋਊਗੀ।
ਅੱਛਾ,
ਹਾਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ।
ਦੋ ਸੌ ਰੁਪਏ ਦਾ ਕੀ ਰੇਟ ਆ?
ਇਹ ਸਾਢੇ ਤਿੰਨ ਸੌ ਜੀ।
ਸਾਢੇ ਤਿੰਨ ਸੌ ਦੀ ਮਤਲਬ ਵਧੀਆ ਚ ਆ।
ਆਹ ਦੇਖੋ ਜੀ। ਹਾਂ, ਆ ਆਹ ਦੋ ਸੌ ਰੁਪਏ ਦੀ ਆ ਗਈ।
ਉਸ ਤੋਂ ਘੱਟ ਰੇਟ ਦੇ ਵਿੱਚ ਦੋ ਸੌ ਰੁਪਏ ਵਿੱਚ ਵੀ ਆਹ ਦੇਖ ਲਓ, ਪੰਜਾਬੀ ਮਾਂ ਬੋਲੀ ਦਾ ਸਟਿੱਕਰ ਲੱਗਿਆ ਵਾ ਉੱਤੇ ਬਈ।
ਹਾਂਜੀ, ਹਾਂ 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 ਆਹ ਲੋ ਆ ਆ ਗਏ ਬਾਈ ਲੋਅਰ।
ਤੇ ਉਸ ਤੋਂ ਅੱਗੇ ਹੋਰ ਕਿ ਲੋਰਾਂ ਦੇ ਵਿੱਚ ਕੀ ਡਿਸਕਾਊਂਟ ਆ?
ਲੋਅਰ ਆਪਣੇ ਕੋਲੇ ਤਿੰਨ ਚਾਰ ਤਰ੍ਹਾਂ ਦੀ ਵੈਰਾਈਟੀ ਆ ਗਈ ਵੀਰੇ।
ਅੱਛਾ,
ਆਹ ਨੈਟ ਵਾਲੀ ਐਚ ਡੀ ਕੱਪੜੇ 'ਚ ਆ ਗਈ ਵੀਰੇ।
ਇਹ ਸਿਆਲਾਂ ਵਿੱਚ ਵੀ ਚੱਲ ਜਾਂਦੀ ਆ ਨਾ?
ਸਿਆਲਾਂ ਸਰਦੀ ਗਰਮੀ ਦੋਨੇ ਰੁੱਤ ਪੈਂਦੀ ਆ ਵੀਰੇ। ਆਹ ਸਪੋਰਟਸ ਕੱਪੜੇ 'ਚ ਆ ਗਈ ਬਾਈ, ਆਹ ਐਨ ਐਸ ਕੱਪੜੇ 'ਚ ਆ ਗਈ।
ਅੱਛਾ, ਆਹ ਸਪੋਰਟਸ ਕੱਪੜੇ ਚ ਆ ਗਈ। ਇਹਦਾ ਕੀ ਰੇਟ ਚੱਲਦਾ?
ਇਹ ਹਜ਼ਾਰ ਦੇ ਪੰਜ ਪੀਸ ਬਾਈ, ਹਜ਼ਾਰ ਦੀਆਂ ਪੰਜ ਬਾਈ।
ਹਜ਼ਾਰ ਦੀਆਂ ਪੰਜ। ਆਮ ਤਾਂ ਯਾਰ ਤਿੰਨ ਚਾਰ ਸੌ ਦੇ ਇੱਕ ਦਿੰਦੇ ਆ ਇਹ।
ਹਾਂ, ਸਿੰਗਲ ਲੈਣੀ ਆ ਢਾਈ ਸੌ ਦੀ, ਹਜ਼ਾਰ ਰੁਪਏ ਦੇ ਪੰਜ ਪੀਸ ਬਾਈ।
ਅੱਛਾ, ਨਹੀਂ ਆਮ ਦੁਕਾਨਾਂ ਤਿੰਨ ਚਾਰ ਸੌ ਦਿੰਦੇ ਇੱਕ ਯਾਰ।
ਹਾਂ ਬਾਈ, ਸਾਢੇ ਤਿੰਨ ਸੌ ਤੋਂ ਘੱਟ ਤਾਂ ਮਿਲਦੀ ਨਹੀਂ ਆਮ, ਸਾਢੇ ਤਿੰਨ ਸੌ ਦੀ ਤਾਂ ਹੈਗੀ ਹੈਗੀ ਆ।
ਹਾਂ ਹਾਂ ਹਾਂ, ਠੀਕ ਆ, ਠੀਕ ਆ।
ਇੱਕ ਇਦੋਂ ਆਪਣੇ ਕੋਲ ਹੋਰ ਵਧੀਆ ਚ ਆ ਗਈ ਵੈਰਾਈਟੀ ਵੀਰੇ, ਜਿਵੇਂ ਇਹ ਢਾਈ ਸੌ ਰੁਪਏ ਦੀ ਰੇਂਜ ਚ ਆ ਬਾਈ।
ਅੱਛਾ, ਢਾਈ ਸੌ ਰੁਪਏ ਦੀ ਇੱਕ।
ਹਾਂ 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 ਮੈਂ ਹਾਂ ਬਾਈ, ਫੁੱਲ ਗਾਰੰਟੀ ਆ ਦੀ, ਫੁੱਲ ਗਾਰੰਟੀ ਬਾਈ, ਫੁੱਲ ਗਾਰੰਟੀ।
ਤੇ ਰੰਗ ਰੁੰਗ ਤਾਂ ਨਹੀਂ ਜਾਂਦਾ ਇਹਦਾ? ਫੁੱਲ ਗਾਰੰਟੀ ਆ ਨਾ? ਜੇ ਕੋਈ ਮੇਰਾ ਵੀਰ ਆਇਆ, ਦੇਖ ਲੈ ਫਿਰ।
ਮੈਂ ਕਿਹਾ ਬਾਈ, ਗਾਰੰਟੀ ਜਿਹੜੀ ਚੀਜ਼ ਦੀ ਹੋਊ ਇੱਥੇ ਆਪਾਂ ਦੱਸਾਂਗੇ, ਜਿਹਦੀ ਨਹੀਂ ਗਾਰੰਟੀ ਆਪਾਂ ਅਗਲੇ ਨੂੰ ਇੱਥੇ ਹੀ ਜਵਾਬ ਦੇ ਦਾਂਗੇ ਬਾਈ, ਇਹਦੀ ਕੋਈ ਗਾਰੰਟੀ ਨਹੀਂ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ, ਆ ਵੀਰੇ ਆਪਣੇ ਕੋਲੇ ਸ਼ਾਰਟਸ ਆ ਗਏ, ਇਹ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਚ ਆ ਗਈ ਵੀਰੇ।
ਆ ਸ਼ਾਰਟ ਸਾਢੇ ਤਿੰਨ ਸੌ ਰੁਪਏ ਦਾ ਇੱਕ, ਤੇ ਇਕੱਠਿਆ ਜੇ ਇਕੱਠਾ ਲਊ ਤਿੰਨ ਚਾਰ, ਕੋਈ ਹੈਗਾ ਡਿਸਕਾਊਂਟ?
ਹਾਂ, ਇਹ ਤੋਂ ਵਧੀਆ ਲੈਣਾ। ਹਾਂ, ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰੂ, ਫੋਲੋ ਕਰੂ ਵੀਰੇ ਪੇਜ ਨੂੰ, ਉਹਨੂੰ ਆਪਾਂ ਸੈਂਡੋ ਫ੍ਰੀ ਦੇ ਦਾਂਗੇ ਬਿਲਕੁਲ।
ਹਾਂ ਹਾਂ, ਚੱਕ ਬਾਈ, ਨਾਲ ਸੈਂਡੋ ਫ੍ਰੀ ਇਹਨਾਂ ਦੇ ਨਾਲ, ਜੇ ਕੋਈ ਮੇਰਾ ਵੀਰ ਆਊਗਾ।
ਹਾਂ, ਆਹ ਕਰਾਸ ਕੱਪੜੇ ਚ ਆ ਗਈ ਵੀਰੇ, ਸਾਢੇ ਪੰਜ ਸੌ ਦੀ ਰੇਂਜ ਚ ਆ ਗਈ।
ਆ ਸਾਢੇ ਪੰਜ ਸੌ ਰੇਂਜ ਚ ਆ, ਉਹਦੇ ਨਾਲੋਂ ਵਧੀਆ ਆ ਗਈ ਬਾਈ।
ਹਾਂ, ਵੈਰਾਈਟੀਆਂ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਹੁੰਦੀ ਹੈ ਵੀਰੇ।
ਅੱਛਾ,
ਹਾਂ, ਐ ਨਹੀਂ ਵੀ ਆ ਜਾਓ ਅੰਦਰ ਆ ਜਾਓ ਵੀਰੇ, ਸਰਦੀ ਵਾਲੀ ਆਈਟਮ ਵੀ ਆਪਣੇ ਕੋਲੇ, ਸਰਦੀ ਵਾਲੀ ਆਈਟਮ ਆਪਣੇ ਕੋਲੇ ਫੁੱਲ ਹੁੰਦੀ ਹੈ ਵੀਰੇ।
ਅੰਦਰ ਆ ਸਰਦੀਆਂ ਵਾਲੀ ਆਈਟਮ ਦਿਖਾਉਣੇ ਆ ਬਾਈ ਅੰਦਰ।
ਆਹ ਦੇਖੋ, ਜਿਵੇਂ ਆਹ ਲੋਅਰ ਵੱਡੇ ਸਾਈਜ਼ ਦੇ ਤਿੰਨ ਚਾਰ ਪੰਜ ਐਕਸਲ ਵੀਰੇ, ਇਹ ਸਾਢੇ ਤਿੰਨ ਸੌ ਰੁਪਏ ਦੀ ਇੱਕ ਆ ਵੀਰੇ।
ਹਾਂਜੀ, ਸਾਢੇ ਤਿੰਨ ਸੌ ਦੀ ਇੱਕ, ਹਜ਼ਾਰ ਦੀਆਂ ਤਿੰਨ।
ਹਾਂ, ਹਜ਼ਾਰ ਦੇ ਤਿੰਨ। ਹਾਂ, ਆਹ ਸਰਦੀ ਵਾਲੀ ਫੁੱਲ ਵੈਰਾਈਟੀ ਪਈ ਆ।
ਠੀਕ ਆ। ਸਰਦੀ ਵਾਲੇ ਵੀ ਬਾਈਆਂ ਕੋਲੇ ਕੋਟੀਆਂ, ਜੈਕਟਾਂ, ਸਾਰਾ ਕੁਝ ਫੁੱਲ ਸਮਾਨ ਪਿਆਗਾ।
ਹਾਂ, ਕਿਸੇ ਨੇ ਬਾਈ ਬਾਸਕਟ ਬਾਸਕਟ ਵਗੈਰਾ ਲੈਣਾ, ਬਾਸਕਟਾਂ ਦੇ ਆਪਣੇ ਕੋਲੇ ਫੁੱਲ ਵੈਰਾਈਟੀ ਹੁੰਦੀ ਆ ਵੀਰੇ।
ਆ ਬਾਸਕਟ ਕੀ ਰੇਟ ਆ ਬਾਸਕਟ ਦਾ?
ਆ ਦੇਖੋ, ਇਹ ਅੱਠ ਸੌ ਰੁਪਏ ਦੀ ਇੱਕ ਵੀਰੇ, ਗਾਰੰਟੀ ਫੁੱਲ, ਅੱਠ ਸੌ ਰੁਪਏ ਦੀ ਫੁੱਲ ਗਾਰੰਟੀ।
ਬਸ ਸਿਰਫ ਅੱਠ ਸੌ ਦੀ। ਆਮ ਤਾਂ ਯਾਰ ਬਾਜ਼ਾਰ ਦੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸੌ ਦੀਆਂ ਲਾਈ ਜਾਂਦੇ ਆ ਇਹ।
ਸਾਈਜ਼ ਮਿਲ ਜਾਣਗੇ ਇਹਦੇ ਚ ਬਾਈ, ਸਾਈਜ਼ ਛੱਤੀ ਤੋਂ ਲੈ ਕੇ ਚੁਤਾਲੀ ਤੱਕ ਸਾਈਜ਼ ਮਿਲ ਜਾਣਗੇ।
ਅੱਛਾ,
ਹਾਂ, ਸਾਈਜ਼ ਸਾਰੇ ਮਿਲ ਜਾਣਗੇ। ਕੋਟ ਪੈਂਟ ਮਿਲ ਜੂ ਵੀਰੇ, ਥ੍ਰੀ ਪੀਸ ਕਰੋ ਚੈੱਕ ਜੀ, ਐ ਨਹੀਂ ਵੀ ਇੱਕ ਵੈਰਾਈਟੀ ਹੋਊਗੀ।
ਠੀਕ ਆ। ਲੈ ਸਿਆਲ ਵਾਲੀਆਂ ਆਈਟਮਾਂ ਬਈ ਦੇਖ ਲਓ, ਜੇ ਕੋਈ ਮੇਰਾ ਵੀ ਲੈ।
ਹਾਂ, ਇਹ ਤੇਈ ਸੌ ਰੁਪਏ ਦਾ ਵੀਰੇ, ਰਿਵਰਸੀਬਲ ਬਾਸਕਟੂ ਨਾਲ ਦੋਨੇ ਸਾਈਡਾਂ ਪੈਣ।
ਇਹਦਾ ਕੀ ਪ੍ਰਾਈਜ਼ ਆ ਬਈ? ਤਿੰਨ ਹਜ਼ਾਰ ਤਾਂ ਪੰਦਰਾਂ ਸਵਾਈ ਦਾ ਲੈ ਲੈਂਦੇ ਇਹਦਾ, ਤੂੰ ਸਿਰਫ ਤੇਈ ਸੌ ਹੀ ਦੇਈ ਜਾਂਦਾ।
ਮੈਂ ਕਿਹਾ ਬਾਈ ਆਫਰ ਆਫਰ ਫਿਰ ਕਾਹਦੇ ਹੋਈ, ਆਪਾਂ ਆਫਰ ਹੀ ਨਾ ਦਿੱਤੇ, ਮੇਨ ਗੱਲ ਆਫਰ ਦੀ ਆਪਣੀ।
ਠੀਕ ਆ।
ਹਾਂ, ਵੈਰਾਈਟੀ ਇਹਦੇ 'ਚ ਵੀ ਸਾਈਜ਼ ਮਿਲ ਜਾਣਗੇ ਵੀਰੇ, ਚੌਂਤੀ ਤੋਂ ਲੈ ਕੇ ਚੁਤਾਲੀ ਸਾਈਜ਼ ਤੱਕ।
ਲੈ ਮਿੱਤਰੋ, ਤੇਈ ਸੌ ਰੁਪਏ ਦੇ ਵਿੱਚ।
ਹਾਂ, ਜੇ ਕਿਸੇ ਨੇ ਕੋਈ ਕਲਰ ਸਪੈਸ਼ਲ ਤਿਆਰ ਕਰਨਾ, ਪੰਜ ਚਾਰ ਦਿਨ ਆਪਣੇ ਕੋਲੇ ਪਹਿਲਾਂ ਦੱਸ ਜੇ, ਆਪਾਂ ਉਹ ਵੀ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਜੈਕਟਾਂ ਜੂਕਟਾਂ, ਕੋਟੀਆਂ ਕਾਟੀਆਂ ਸਿਆਲਾਂ ਲਈ।
ਫੁੱਲ ਸਰਦੀ ਵਾਲੀ ਬਾਈ ਜਿਹੜੀ ਮਰਜ਼ੀ ਵੈਰਾਈਟੀ ਲੈ ਲਓ, ਫਲਾਪੀ ਬਾਸਕਟ, ਹੁੱਡੀ, ਲੋਅਰ, ਸਾਰੀ ਆਈਟਮ ਹੁੰਦੀ ਆਪਣੇ ਕੋਲੇ ਲੱਗੀ ਪਈ ਹੈ, ਕਿਰਾਂ ਚੈੱਕ ਕਰਾ ਦਿਓ ਬਈ।
ਠੀਕ ਆ, ਠੀਕ ਆ। ਆਹ ਦੇਖ ਲਓ ਵੀ ਸਰਦੀਆਂ ਵਾਲੀ ਆਈਟਮਾਂ ਲੈਣੀਆਂ, ਸਾਰਾ ਸਮਾਨ ਸਰਦੀਆਂ ਵਾਲਾ ਵੀ ਆ।
ਹਾਂ, ਜਿਨ੍ਹਾਂ ਨੇ ਬਾਹਰ ਜਾਣਾ ਵੀਰੇ, ਜਿਵੇਂ ਬਾਹਰ ਘੱਟੋ ਘੱਟ ਸੱਠ ਸੱਤਰ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦਾ ਬੰਦਾ, ਆਪਾਂ ਉਹਨੂੰ ਵੀਹ ਕੁ ਹਜ਼ਾਰ ਰੁਪਏ 'ਚ ਹੀ ਬਾਹਰਲਾ ਸਾਰਾ ਸਮਾਨ ਦੇ ਦਾਂਗੇ।
ਹਾਂ ਹਾਂ, ਅੱਛਾ ਯਾਰ, ਸੱਠ ਸੱਤਰ ਪਰਸੈਂਟ ਡਿਸਕਾਊਂਟ ਤੇ।
ਹਾਂ, ਇੰਨੀ ਹਾਂ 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 ਵੀਰੇ, ਫੁੱਲ ਵਧੀਆ ਵੈਰਾਈਟੀ, ਗਾਰੰਟੀ ਫੁੱਲ ਹੋਊਗੀ ਵੀਰੇ।
ਤੇ ਹੋਰ ਗਰਮੀ ਵਾਲੀਆਂ ਹੋਰ ਆਈਟਮ,
ਬਾਹਰ ਗਰਮੀ ਵਾਲਾ ਜੋ ਗਰਮੀ ਵਾਲਾ ਗਰਮੀ ਵਾਲਾ ਤਾਂ ਲੱਗਿਆ ਹੀ ਪਿਆ ਵੀਰੇ ਆਪਣੇ ਕੋਲ।
ਗਰਮੀ ਵਾਲਾ ਆਈਟਮਾਂ ਬਈ ਹੋਰ ਦੇਖ ਲਓ।
ਆ ਦਿਖਾਉਣਾ ਤੁਹਾਨੂੰ ਗਰਮੀ ਵਾਲੀ ਆਈਟਮਾਂ ਹੋਰ।
ਕਾਲਰ ਵਾਲੀ ਵੈਰਾਈਟੀ ਆ ਗਈ ਵੀਰੇ, ਦੇਖੋ ਬਾਹਰ ਜਿਹਨੇ ਬਾਹਰ ਮੁੰਡਿਆਂ ਨੇ ਜਾਣਾ, ਫੁੱਲ ਵੈਰਾਈਟੀ ਵਧੀਆ ਹੋਊ ਵੀਰੇ।
ਹਾਂ ਹਾਂ ਰੰਗ ਰੁੰਗ ਤਾਂ ਨਹੀਂ ਉੜਦਾ?
ਸਕੈਨਰਾਂ ਸਕੈਨਰਾਂ ਦੇ ਨਾਲ ਸਟੋਰ ਆਰਟੀਕਲ ਹੋਊਗਾ ਵੀਰੇ, ਐ ਨਹੀਂ ਵੀ ਦੇਸੀ ਚੀਜ਼ ਹੋਊ।
ਰੰਗ ਦੀ ਗਾਰੰਟੀ ਹੁੰਦੀ ਯਾਰ, ਸਕੈਨਰ ਸਕੂਨਰ ਲੱਗਿਆ ਵਾ ਬਿਲਕੁਲ ਵਧੀਆ ਬਈ। ਇਹਦਾ ਕੀ ਪ੍ਰਾਈਸ ਆ?
ਇਹ ਸਾਢੇ ਪੰਜ ਸੌ ਦੀ ਬਾਈ, ਸਾਢੇ ਪੰਜ ਸੌ ਦੀ ਇੱਕ ਵੀਰੇ
ਸਾਢੇ ਪੰਜ ਸੌ ਰੁਪਏ ਦੀ। ਠੀਕ ਹੈ, ਜੇ ਵੱਡੀ ਮਾਰਕੀਟ ਜਾਓਗੇ ਵੀ ਅੱਜ ਤੁਹਾਨੂੰ ਗਿਆਰਾਂ ਬਾਰਾਂ ਸੌ ਰੁਪਏ ਦੀ ਮਿਲਣੀ ਆ ਘੱਟੋ ਘੱਟ, ਪੰਦਰਾਂ ਸੌ ਰੁਪਏ ਚ।
ਮਿਲਦੀ ਨੇ ਬਾਈ ਗਿਆਰਾਂ ਬਾਰਾਂ ਸੌ ਦੀ। ਆ ਦੇਖੋ ਵੀਰੇ, ਫੁੱਲ ਕੰਮ ਹੋਇਆ ਵਾ, ਕੰਪਨੀ ਦੇ ਪੀਸ, ਆਪਾਂ ਨਾਂ ਨਹੀਂ ਲੈ ਸਕਦੇ ਕੰਪਨੀ ਦੇ, ਪੂਰਾ ਵਧੀਆ ਮਾਲ ਆ ਵੀਰੇ ਸਾਰੇ।
ਆ ਦੇਖੋ ਬਈ, ਵਧੀਆ ਸਟਿੱਕਰ ਲੱਗਿਆ ਵਾ। ਹਾਂ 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 ਠੀਕ ਆ, ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ ਬਾਈ ਕਲਰ ਵਾਲੀਆਂ ਟੀ-ਸ਼ਰਟਾਂ।
ਹਾਂ, ਕੱਲ ਆਹ ਸਾਰੀ ਕਲਰ ਵਾਲੀ ਆ ਗਈ ਵੀਰੇ। ਹਾਂ,
ਤੇ ਉਸ ਤੋਂ ਬਾਅਦ ਅੱਗੇ
ਆਹ ਵਧੀਆ ਚੈਨਸ ਕੱਪੜੇ 'ਚ ਆ ਗਈ ਬਾਈ ਲੋਅਰ, ਇਹ ਸਾਢੇ ਤਿੰਨ ਸੌ ਰੁਪਏ ਦੀ, ਇੱਕ ਹਜ਼ਾਰ ਰੁਪਏ ਦੇ ਤਿੰਨ ਪੀਸ।
ਲੋਅਰ ਹਜ਼ਾਰ ਰੁਪਏ ਦੀਆਂ ਤਿੰਨ ਬਈ।
ਇੱਕ ਵਾਰੀ ਆਪਾਂ ਫੇਰ ਦੱਸ ਦਈਏ ਵੀ ਜਿਹੜੇ ਤੁਹਾਡੇ ਪੇਜ, ਜਿਹੜਾ ਵੀ ਬੰਦਾ ਤੁਹਾਡੇ ਪੇਜ ਨੂੰ ਫੋਲੋ ਕਰੂ, ਸ਼ੇਅਰ ਕਰੂ ਵੱਧ ਤੋਂ ਵੱਧ, ਹੁਣ ਆਪਾਂ ਸੈਂਡੋ ਬਿਲਕੁਲ ਫ੍ਰੀ ਦੇ ਦਾਂਗੇ।
ਕੱਪੜਾ ਦੇਖੋ ਕਿੰਨਾ ਮੁਲਾਇਮ ਆ, ਰੰਗ ਰੁੰਗ ਬਿਲਕੁਲ ਨਹੀਂ ਉੱਡਦਾ ਹੈਗਾ। ਠੀਕ ਆ ਬਈ, ਠੀਕ ਆ, ਨਾਲ ਬਈ ਆਫਰ ਵੀ ਚੱਲ ਰਿਹਾ ਬਾਈਆਂ ਦਾ।
ਹਾਂ, ਹੋਰ ਵੀਰੇ ਕ੍ਰਸ ਕੱਪੜੇ ਚ ਆ ਗਈ ਆ, ਦੇਖੋ ਨਾਲ ਜਿੱਪ ਵਾਲਾ ਆਰਟੀਕਲ ਆ ਗਿਆ ਜੀ।
ਤੇ ਹੋਰ ਅੱਗੇ? ਅੱਛਾ ਠੀਕ ਆ, ਇਹਦਾ ਕੀ ਪ੍ਰਾਈਸ ਆ?
ਆਹ ਦੇਖੋ, ਇਹ ਸਾਢੇ ਛੇ ਸੌ ਰੁਪਏ ਦੀ ਵੀਰੇ।
ਸਾਢੇ ਛੇ ਸੌ ਚ। ਆ ਦੇਖੋ ਬਈ, ਨਾਈਕੀ ਦਾ ਮਾਰਕਾ ਲੱਗਿਆ ਵਾ, ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ।
ਹਾਂ, ਕਰਾਸ ਆਪਣੇ ਕੋਲੇ ਚਾਰ ਪੰਜ ਤਰ੍ਹਾਂ ਦੀ ਆ ਜੂ ਵੀਰੇ, ਇਦੋਂ ਵਧੀਆ ਲੈਣੀ ਆ ਵੈਰਾਈਟੀ ਆ ਲਓ, ਇਹ ਅੱਠ ਸੌ ਰੁਪਏ ਦੀ ਰੇਂਜ ਚ ਆ ਜਾਂਦੀ ਆ ਬਾਈ।
ਹਾਂ ਹਾਂ ਠੀਕ ਆ ਠੀਕ ਆ, ਉਦੋਂ ਵਧੀਆ ਬਈ ਅੱਠ ਸੌ ਰੁਪਏ ਦੀ ਰੇਂਜ ਚ ਆ, ਤੁਸੀਂ ਵੇਖ ਸਕਦੇ ਆ।
ਸਾਰੇ ਹਾਂ ਸਾਰੇ ਤਰ੍ਹਾਂ ਦੀ ਆਈ ਜਾਂਦੀ ਆ ਬਾਈ।
ਮਤਲਬ ਬਈ ਆ ਦੋ ਸੌ ਤੋਂ ਸਟਾਰਟ ਹੋ ਕੇ ਦੋ ਸੌ, ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਪੰਜ ਸੌ, ਅੱਠ ਸੌ, ਅੱਠ ਸੌ ਰੁਪਏ ਤੱਕ, ਸਾਢੇ ਪੰਜ ਸੌ ਦੇ ਵਿੱਚ ਜੇ ਕੋਈ ਮੇਰਾ ਵੀਰ ਜਿਸ ਤਰ੍ਹਾਂ ਦੀ ਟੀ-ਸ਼ਰਟ ਲੋਅਰ ਲੈਣਾ ਚਾਹੁੰਦਾਗਾ, ਦੋ ਸੌ ਰੁਪਏ ਤੋਂ ਸਟਾਰਟ ਆ ਬਾਈਆਂ ਕੋਲੇ ਟੀ-ਸ਼ਰਟ ਤੇ ਲੋਅਰ।
ਹਾਂ, ਆ ਵੀ ਕ੍ਰਸ ਚ ਆ ਗਈ ਬਾਈ ਸਾਢੇ ਪੰਜ ਸੌ। ਹਾਂ ਹੂੰ ਹਾਂ, ਆਹ ਦੇਖੋ ਵੀਰੇ ਸ਼ਾਰਟਸ ਆ ਗਏ, ਇਹ ਦੋ ਸੌ ਰੁਪਏ ਦੀ ਰੇਂਜ ਚ ਆ ਗਏ ਵੀਰੇ।
ਆਹ ਸ਼ੋਰਟਸ ਆ ਦੋ ਸੌ ਦਾ ਬਾਈਆਂ ਕੋਲੇ, ਸਾਢੇ ਤਿੰਨ ਸੌ ਦਾ ਪਿਆ ਇੱਕ ਸ਼ੋਰਟ ਤੇ ਸਾਢੇ ਪੰਜ ਸੌ ਰੁਪਏ ਦਾ।
ਆਹ ਦੋ ਸੌ ਰੁਪਏ ਦੀ ਰੇਂਜ ਚ ਆ ਗਿਆ।
ਜਿਹੋ ਜਿਹਾ ਬੰਦਾ ਆਊਗਾ ਉਹੋ ਜਿਹੀ ਕੁਆਲਿਟੀ ਵੀ ਬੰਦੇ ਨੂੰ ਮਿਲ ਜੂਗੀ।
ਮੈਂ ਕਿਹਾ ਵੀਰੇ ਹੁਣ ਆਪਾਂ ਨੂੰ ਹੀ ਪਤਾ ਜਿਹੋ ਜਿਹਾ ਰੇਟ ਆ ਬਾਈ, ਚੀਜ਼ ਤਾਂ ਉਹੋ ਜਿਹੀ ਮਿਲੂਗੀ ਹਨਾ।
ਠੀਕ ਆ, ਹਾਂ ਹਾਂ, ਜਿਹੋ ਜਿਹਾ ਰੇਟ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਜੇ ਆਪਾਂ ਕਹਿ ਦਈਏ ਵੀ ਦੋ ਸੌ ਜੀ ਆਪਾਂ ਬ੍ਰਾਂਡ ਦੇ ਦਾਂਗੇ, ਉਹ ਨਹੀਂ ਮਿਲਦਾ ਕਿਸੇ ਦੁਕਾਨ ਤੋਂ ਵੀ ਨਹੀਂ ਮਿਲਦਾ, ਇਕੱਲੇ ਆਪਣੇ ਤੋਂ ਵੀ ਨਹੀਂ, ਜਿੱਥੇ ਮਰਜ਼ੀ ਤੁਸੀਂ ਦੇਖ ਲਿਓ, ਕਿਤੇ ਵੀ ਨਹੀਂ ਮਿਲਣਾ।
ਹਾਂ ਹਾਂ ਨਹੀਂ ਹਾਂ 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 ਸਹੀ ਗੱਲ ਆ।
ਆਹ ਦੇਖੋ ਵੀਰੇ ਸ਼ਰਟ ਆ ਗਈ ਆਪਣੇ ਕੋਲੇ ਸਾਢੇ ਚਾਰ ਸੌ ਰੁਪਏ ਦੀ ਰੇਂਜ ਆ ਬਾਈ, ਫੁੱਲ ਗਾਰੰਟੀ ਹੋਊਗੀ, ਪੇਪਰ ਕਾਟਨ ਚ ਪੀਸ ਆ ਬਾਈ, ਕੁਛ ਨਹੀਂ ਹੁੰਦਾ ਇਹਨਾਂ ਨੂੰ ਵੀਰੇ।
ਹਾਂ ਹਾਂ ਲੈ ਵੀ ਸਾਢੇ ਚਾਰ ਸੌ ਰੁਪਏ ਦੀ ਰੇਂਜ ਸ਼ਰਟ ਆ। ਠੀਕ ਆ, ਹੂੰ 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 ਫ੍ਰੀ ਆ ਬਈ ਨਾਲ।
ਆਹ ਸੈਂਡੋ ਬਿਲਕੁਲ ਫ੍ਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਵੀਰੇ।
ਠੀਕ ਆ ਠੀਕ ਆ ਬਈ, ਆਫਰ ਵੀ ਬਾਈਆਂ ਦਾ ਸੁਣ ਲਓ, ਨਾਲ ਸੈਂਡੋ ਆ ਜੇ ਕੋਈ ਸ਼ੇਅਰ
ਆਹ ਬਈ ਸੈਂਡੋ ਜਿਹੜੀ ਮਰਜ਼ੀ ਚੱਕ ਕੇ ਲੈ ਜਾਓ ਬਾਈ, ਜਿਹੜਾ ਕੋਈ ਨਾ ਵੀ ਚੀਜ਼ ਲਊ ਯਾਰ, ਵੀਡੀਓ ਤੁਹਾਡੀ ਸ਼ੇਅਰ ਕਰਕੇ ਆਏ ਸੈਂਡੋ ਆਪਾਂ ਫਿਰ ਵੀ ਦੇ ਦਾਂਗੇ, ਕੋਈ ਗੱਲ ਹੀ ਨਹੀਂ ਹੈ।
ਬਸ, ਸਹੀ ਗੱਲ ਆ ਬਈ। ਹੋਰ ਪਿਆ ਜੀਨ ਆ ਸਪੋਰਟਸ ਬਈ ਹਜ਼ਾਰ ਦੀਆਂ ਪੰਜ, ਰੰਗ ਰੁੰਗ ਉੱਡਣ ਦੀ ਸੌ ਪਰਸੈਂਟ ਗਾਰੰਟੀ।
ਆਹ ਸਪੋਰਟਸ ਟੀ-ਸ਼ਰਟ ਆ ਗਈ ਵੀਰੇ, ਲੱਗੀ ਪਈ ਆ ਹਜ਼ਾਰ ਦੇ ਪੰਜ ਪੀਸ ਬਾਈ।
ਤੁਸੀਂ ਆਮ ਪਾਈਆਂ ਦੇਖੀਆਂ ਹੋਣਗੀਆਂ ਸਪੋਰਟਸ ਦੀਆਂ ਟੀ-ਸ਼ਰਟਾਂ ਵੀ, ਆਹ ਤੁਸੀਂ
ਮੈਂ ਕਿਹਾ ਵੀਰੇ ਹੁੰਦੀ ਨਹੀਂ। ਹਾਂ,
ਇੱਕ ਨਾ ਐਡਰੈਸ ਫੇਰ ਦੱਸ ਦੀ।
ਵੇਖ ਲਓ, ਇਹਦਾ ਤਾਂ ਰੰਗ ਜਾਂ ਬਿਲਕੁਲ ਨਹੀਂ ਉੱਡਦਾ ਹੈਗਾ ਬਾਈ।
ਡਰੈਸ ਵੀਰੇ ਹੈਗਾ ਆਪਣਾ ਸਰਕਾਰੀ ਸਕੂਲ ਮੁੰਡਿਆਂ ਵਾਲਾ ਭਾਈ ਰੂਪਾ, ਉਹਦੇ ਸਾਹਮਣੇ ਕਲੋਨੀ 'ਚ ਆਪਣੀ ਦੁਕਾਨ ਆ ਗੁਰਦਾਸ ਫੈਸ਼ਨ ਹੱਟ ਬਾਈ।
ਆਹ ਦੇਖ ਲਓ, ਹਜ਼ਾਰ ਦੀਆਂ ਪੰਜ ਲੈ ਜਾਓ ਬਾਈ ਕਰਾਂ, ਬਸ ਆਫਰ ਹੀ ਚੱਲਦਾ ਗਾ। ਨਾਲ ਹੈਗੀਆਂ ਲੋਰਾਂ ਹਜ਼ਾਰ ਦੀਆਂ ਪੰਜ, ਮਤਲਬ ਦੋ ਹਜ਼ਾਰ ਦੇ ਵਿੱਚ ਪੰਜ ਲੋਰਾਂ ਤੇ ਪੰਜ ਜਿਹੜੀਆਂ ਟੀ-ਸ਼ਰਟਾਂ।
ਫੋਨ ਨੰਬਰ ਆਪਣੇ ਲਿਖ ਲਓ ਵੀਰੇ ਚੁਰਾਨਵੇਂ ਛੇ ਪਚਵੰਜਾ ਅਠਾਹਠ ਚਾਰ ਸਤਾਹਠ, ਇਕਾਨਵੇਂ ਚਾਰ ਅਠਾਨਵੇਂ ਅਠਵੰਜਾ ਤਿੰਨ ਗਿਆਰਾਂ।
ਹੋਰ ਪੈਂਟਾਂ ਦੇ ਵਿੱਚ ਆਫਰ ਕੋਈ, ਜੀਨ ਦੀਆਂ ਪੈਂਟਾਂ ਪੁੰਟਾਂ ਜਾਂ
ਠੀਕ ਹੈ।
ਪੈਂਟਾਂ 'ਚ ਵੀ ਦੇ ਦਾਂਗੇ ਵੀਰੇ, ਪਹਿਲਾਂ ਸ਼ਰਟਾਂ 'ਚ ਦੇਖੋ ਜੇ ਆਮ ਸਿੰਪਲ ਸ਼ਰਟ ਲੈਣੀ ਆ ਢਾਈ ਸੌ ਰੁਪਏ ਦੀ ਵੀਰੇ, ਢਾਈ ਸੌ ਦੀ ਵੀਰੇ।
ਹੋਰ ਕੋਈ? ਅੱਛਾ, ਸ਼ਰਟਾਂ ਸਿਰਫ ਢਾਈ ਸੌ ਦੀ, ਢਾਈ ਸੌ ਦੀ ਸ਼ਰਟ। ਆਹ ਦੇਖੋ ਬਈ, ਇਹ ਢਾਈ ਸੌ ਦੀ, ਸਿਰਫ ਢਾਈ ਸੌ ਰੁਪਏ ਦੇ ਵਿੱਚ ਸ਼ਰਟ।
ਹਾਂ ਬਾਈ ਢਾਈ ਸੌ, ਢਾਈ ਸੌ, ਆਹ ਢਾਈ ਸੌ ਰੁਪਏ ਵਾਲੀ ਆ ਗਈ ਵੀਰੇ ਸਾਰੀ।
ਰੰਗ ਰੁੰਗ ਤਾਂ ਨਹੀਂ ਉੜਦਾ ਇਹਦਾ?
ਮੈਂ ਕਿਹਾ ਵੀਰੇ।